ਕੋਠੀਆਂ ਆਪਣੇ ਪਿੰਡ korala ਦੇ ਵਿੱਚ ਪਾਤੀਆਂ ਇਹ ਤੋਂ ਪਹਿਲਾਂ?
ਆਪਣੇ ਤਕਰੀਬਨ ਮੇਰੇ ਹਿਸਾਬ ਨਾਲ 50 ਤੋਂ ਪਲੱਸ ਪਾਤੀਆਂ ਹੋਣੀਆਂ ਜੀ। ਪਾਣੀ ਆਪਾਂ ਨਹਿਰੀ ਵਰਤੇ ਜੀ।
ਪਾਣੀ ਨਹਿਰੀ ਵਰਤਿਆ, ਕਹਿਣ ਦਾ ਮਤਲਬ ਸੋਨੇ ਤੇ ਸੁਹਾਗਾ ਹੋ ਗਿਆ, ਉੱਤੋਂ ਨਹਿਰੀ ਪਾਣੀ ਵਰਤ ਲਿਆ। ਸ਼ੁਰੂ ਤੋਂ ਤੁਸੀਂ ਨਿਉਆਂ ਨੂੰ ਪਲਾਸਟਰ ਕਰਦੇ ਹੁੰਦੇ ਸੀ ਜਾਂ ਕਦੋਂ ਕਦੋਂ ਕਰਨ ਲੱਗੇ ਹੋ?
ਨਹੀਂ ਨਹੀਂ, ਇਹ ਤਾਂ ਬਸ ਸਾਨੂੰ ਹੋ ਗਏ ਘੱਟੋ ਘੱਟ 3 ਕੁ ਸਾਲ ਹੀ ਹੋਏ ਜੀ।
ਪਹਿਲਾਂ ਤਾਂ ਬਾਈ ਮੈਨੂੰ ਐਂ ਲੱਗਦਾ ਵੀ ਪਾਣੀ ਚੰਗੇ ਸੀ, ਹਨਾ?
ਪਾਣੀ ਵੀ ਚੰਗੇ ਸੀਗੇ, ਮਟੀਰੀਅਲ ਵੀ ਵਧੀਆ ਆਉਂਦਾ ਸੀਗਾ।
ਫਰਕ ਹੈ ਬਾਈ, ਇਹ ਵੀ ਗੱਲ ਤੁਹਾਡੀ ਸਹੀ। ਤੇ ਕੀ ਕੀਤਾ?
ਸੋਰੇ ਸਲਾਬ ਆ, ਤੁਸੀਂ ਚੈੱਕ ਕਰ ਲਓ, ਕਿਤੇ ਨਹੀਂ ਆਇਆ ਹੈਗਾ। ਬੀਮ ਡਾਊਨ ਪਾਇਆਗਾ 1.5 ਫੁੱਟ।
ਅੱਛਾ ਬਾਈ।
ਆਪਣੀ ਕੁਰਸੀ ਤੋਂ।
ਠੀਕ ਹੈ ਜੀ।
ਜਦੋਂ ਬੀਮ ਪਾਤਾ, ਬੀਮ ਦੇ ਉੱਪਰ ਜਿਹੜੀ ਚਿਣਾਈ ਹੋਈ ਹੈ ਸਾਰੀ ਪਲਾਸਟਰ ਕਰੀ ਹੈ ਜੀ।
ਪਾਸਾਂ ਤੋਂ ਪਲਾਸਟਰ ਕਰਤੀ ਤੇ ਉੱਪਰ ਉਹਦੇ?
ਹਾਂ, ਅੰਦਰੋਂ ਬਾਹਰੋਂ। ਉੱਪਰ ਉਹਦੇ ਆਪਾਂ DPC ਪਾਤੀ, DPC ਪਾ ਕੇ ਉਹਦੇ ਉੱਤੇ ਲੁੱਕ ਪੇਪਰ ਪਾਤਾ।
ਅੱਛਾ ਬਾਈ, ਤੇ ਇਹਦੇ ਨਾਲ ਬਾਈ ਗਾਰੰਟੀ ਵਾਲੀ ਗੱਲ ਹੋ ਜਾਂਦੀ ਹੈ ਨਾ।
ਹਾਂ, ਜਮਾ ਗਰੰਟੀ।
ਦੋਸਤੋ, ਅੱਜ ਆਪਾਂ ਇੱਕ ਇਦਾਂ ਦੇ ਆਪਣੇ ਠੇਕੇਦਾਰ ਭਰਾ ਨਾਲ ਮਿਲਾਵਾਂਗੇ ਤੁਹਾਨੂੰ, ਜਿਹੜੇ ਨੇ ਇੱਕ ਪਿੰਡ ਦੇ ਵਿੱਚ ਘੱਟੋ ਘੱਟ 50 ਕੋਠੀਆਂ ਬਣਾਈਆਂ ਨੇ ਤੇ ਉਹਨਾਂ ਦਾ ਐਕਸਪੀਰੀਅੰਸ ਵੀ ਜਾਣਾਂਗੇ ਕਿੰਨੇ ਕੁ ਸਾਲਾਂ ਦਾ। ਤੇ ਬਾਈ ਨੇ ਇਹ ਕੋਠੀਆਂ ਆਪਣੇ ਪਿੰਡ korala ਜ਼ਿਲ੍ਹਾ ਮਾਨਸਾ ਦੇ ਵਿੱਚ ਬਣਾਈਆਂ ਜੀ। ਤੇ ਬਾਈ ਨਾਲ ਕਰਾਉਣੇ ਆ ਗੱਲਬਾਤ ਤੁਹਾਡੀ। ਤੇ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਬਾਈ ਪਹਿਲਾਂ ਆਪਣਾ ਨਾਮ ਤੇ ਆਪਣਾ ਪਿੰਡ ਜ਼ਰੂਰ ਦੱਸੋ ਤੇ ਆਪਣਾ ਐਕਸਪੀਰੀਅੰਸ ਕਿੰਨੇ ਕੁ ਟਾਈਮ ਦਾ ਹੋ ਗਿਆ।
ਆਪਣਾ ਨਾਮ ਆ ਜੀ ਗੋਗੀ ਮਾਨ, ਤੇ ਪਿੰਡ ਆਪਣਾ ਆਨੰਦਗੜ੍ਹ ਆ ਜੀ।
ਠੀਕ ਹੈ ਬਾਈ ਜੀ। ਪਿੰਡ ਆਨੰਦਗੜ੍ਹ ਵੀਰੇ।
ਹਾਂਜੀ।
ਤੇ ਇਹ ਵੀਰੇ ਕੰਮ ਠੇਕੇਦਾਰੀ ਦੇ ਕੰਮ ਦੇ ਵਿੱਚ ਤੁਸੀਂ ਤੁਹਾਡੇ ਦੱਸਣ ਦੇ ਹਿਸਾਬ ਨਾਲ ਤੁਸੀਂ ਕਿੰਨੀਆਂ ਕੁ ਕੋਠੀਆਂ ਆਪਣੇ ਪਿੰਡ korala ਦੇ ਵਿੱਚ ਪਾਤੀਆਂ ਇਹ ਤੋਂ ਪਹਿਲਾਂ?
ਆਪਣੇ ਤਕਰੀਬਨ ਮੇਰੇ ਹਿਸਾਬ ਨਾਲ 50 ਤੋਂ ਪਲੱਸ ਪਾਤੀਆਂ ਹੋਣੀਆਂ ਜੀ।
ਅੱਛਾ ਬਾਈ।
ਹਾਂਜੀ।
ਤੇ ਬਾਈ ਐਕਸਪੀਰੀਅੰਸ ਕਿੰਨੇ ਕੁ ਸਾਲਾਂ ਦਾ ਹੈ?
ਐਕਸਪੀਰੀਅੰਸ ਅਸਲ ਮੈਂ 99 ਦੇ ਵਿੱਚ ਕੰਮ ਸਿੱਖਿਆ ਜੀ।
99 ਦੇ ਵਿੱਚ ਕੰਮ ਸਿੱਖਣ ਲੱਗ ਗਏ ਜੀ ਤੁਸੀਂ।
ਹਾਂ, 8ਵੀਂ ਪਾਸ ਕਰਕੇ ਮੈਂ ਉਦੋਂ 15-16 ਸਾਲਾਂ ਦਾ ਸੀ, ਬਸ ਉਦੋਂ ਤੋਂ ਇਸੇ ਕੰਮ 'ਚ ਹੀ ਤੁਰਿਆ ਹੁੰਦਾ।
ਠੀਕ ਹੈ ਬਾਈ। ਤੇ ਬਹੁਤ ਸਾਲ, 36 ਸਾਲ ਹੋ ਗਏ, 34 35 ਸਾਲ ਹੈ ਨਾ।
ਹਾਂ ਜੀ।
ਤੇ ਦੋਸਤੋ 34 35 ਸਾਲ ਦਾ ਤਜਰਬਾ ਬਾਈ ਦਾ। ਤੇ ਬਾਈ ਨੇ ਆਪਣੇ ਪਿੰਡ korala ਦੇ ਵਿੱਚ ਜ਼ਿਲ੍ਹਾ ਮਾਨਸਾ ਦੇ ਵਿੱਚ ਘੱਟੋ ਘੱਟ 50 ਕੋਠੀਆਂ ਬਾਈ ਨੇ ਬਣਾਈਆਂ ਹੋਈਆਂ। ਤੇ ਹੋਰ ਵੀ ਬਾਈ ਪਿੰਡਾਂ 'ਚ ਕਾਫੀ ਬਣਾਈਆਂ ਹੋਣੀਆਂ।
ਹਾਂ, ਲਵੇ ਆਪਣੇ ਜਿਵੇਂ ਦਾਨੇ ਵਾਲਾ ਹੋ ਗਿਆ, ਆਨੰਦਗੜ੍ਹ ਹੋ ਗਿਆ ਪਿੰਡ, ਤੇ ਦਲੇਰ ਵਾਲਾ ਤੇ ਝਨੀਰ ਹੋ ਗਿਆ ਲਵੇ ਲਵੇ।
ਠੀਕ ਹੈ। ਤੇ ਬਾਈ ਇਹ ਜਿਹਦੇ ਆਪਾਂ ਦੇਖੀਏ ਜਿਹੜੀ ਆਹ ਕੋਠੀ ਬਣਾਈ ਹੈ, ਕਿੰਨੇ ਕੁ ਮੰਨ ਕੇ ਚੱਲੋ ਇਹ ਸਕੁਅਰ ਫੁੱਟ ਦੇ ਵਿੱਚ ਆ?
ਇਹ ਆਪਣਾ ਜੀ 2200 ਤਾਂ ਹੇਠਾਂ ਤੇ 1250 ਉੱਪਰ ਆ ਜੀ।
ਠੀਕ ਹੈ। ਠੀਕ ਹੈ ਬਾਈ। 3200 ਬਣਦਾ ਕਹਿਣ ਦਾ ਮਤਲਬ 32 3300।
32-3300। ਹਾਂ
ਠੀਕ ਹੈ ਬਾਈ। ਤੇ ਆਪਾਂ ਬਾਈ ਡਿਜ਼ਾਈਨ ਦਿਖਾਵਾਂਗੇ ਨਾਲ ਨਾਲ, ਤੇ ਇਹਦੇ 'ਚ ਕੀ ਕੀ ਸਪੈਸ਼ਲ ਕੀਤਾ ਆਪਾਂ ਚੱਲ ਕੇ ਦਿਖਾਉਣੇ ਆ, ਤੇ ਉਹ ਜ਼ਰੂਰ ਦੱਸੀ ਜਾਇਓ ਨਾਲ ਦੀ ਨਾਲ ਕੀ ਕੀ ਇਹਦੇ 'ਚ ਸਪੈਸ਼ਲ ਤੁਸੀਂ ਕੀਤਾ, ਕੋਈ ਸ਼ੋਰੇ ਸਲਾਬ ਵਾਸਤੇ ਕੀ ਕੀਤਾ।
ਹਾਂ ਜੀ। ਇੱਕ ਤਾਂ ਆਪਾਂ ਜੀ ਸੋਰੇ ਸਲਾਬ ਆ, ਤੁਸੀਂ ਚੈੱਕ ਕਰ ਲਓ, ਕਿਤੇ ਨਹੀਂ ਆਇਆ ਹੈਗਾ।
ਹਾਂਜੀ ਬਾਈ।
ਤੇ ਇਹਨਾਂ ਨੇ ਪਾਣੀ ਦੇ ਲਾ ਪੂਰਾ ਤਰਾਈ ਤਰੂਈ ਕਰੀ ਹੈਗੀ।
ਤੇ ਕਿੰਨਾ ਟਾਈਮ ਹੋ ਗਿਆ ਪਲਾਸਟਰ ਹੋਈ ਨੂੰ ਬਾਈ?
ਪਲਾਸਟਰ ਹੋਈ ਨੂੰ ਹੋ ਗਏ 3, 3.5 ਮਹੀਨੇ ਹੋ ਗਏ।
3.5 ਮਹੀਨੇ ਤਾਂ ਬਾਈ ਸਰਦੀ ਦੀ ਰੁੱਤ ਆ, ਸ਼ੋਰਾ ਸਲਾਬ ਆ ਜਾਂਦਾ, ਸ਼ੋਰਾ ਆ ਜਾਂਦਾ ਹੁੰਦਾ ਨਾ।
ਸੋਰਾ ਸਲਾਬ ਆਉਂਦਾ, ਬਾਕੀ ਥੱਲੋਂ ਚੜ੍ਹਨ ਲੱਗ ਜਾਂਦਾ। ਜਿਹੜਾ ਆਪਾਂ ਇੱਥੇ ਪਾਣੀ ਛਿੜਕ ਦਿੰਦੇ ਆ ਇਹ ਆਪਣੇ ਪੱਥਰ ਲਾਉਣ ਵੇਲੇ, ਤਾਂ ਇੱਥੋਂ ਇੱਥੋਂ ਤੱਕ 2-2 ਫੁੱਟ ਚੜ੍ਹ ਜਾਂਦਾ।
ਹਾਂ ਹਾਂ, ਠੀਕ ਹੈ ਬਾਈ।
ਇਹ 'ਤੇ ਆਪਾਂ ਲੁੱਕ ਪੇਪਰ ਪਾਇਆ ਜੀ।
ਹਾਂ ਬਾਈ। ਅੱਛਾ, ਲੁੱਕ ਪੇਪਰ ਦਾ ਇਸਤੇਮਾਲ ਕੀਤਾ ਹੈ।
ਹਾਂ, ਪਹਿਲਾਂ DPC ਪਾਈ ਆਪਾਂ 3 ਇੰਚ ਦੀ, ਉਹਦੇ ਉੱਪਰ ਲੁੱਕ ਪੇਪਰ ਪਾਇਆ।
ਠੀਕ ਹੈ ਬਾਈ। ਤੇ ਥੱਲੇ ਬਾਈ ਮੰਨ ਕੇ ਚੱਲੋ ਜਿਵੇਂ ਹੁਣ ਨਿਉ ਕੱਢਦੇ ਹੋ ਤੁਸੀਂ, ਸ਼ੁਰੂ ਤੋਂ ਕੀ ਕੀਤਾ ਸ਼ੋਰੇ ਸਲਾਬ ਵਾਸਤੇ?
ਹਾਂਜੀ। ਉਹ ਆਪਾਂ ਥੱਲੋਂ ਪਲਾਸਟਰ ਕਰੀਆਂ, ਬੀਮ ਡਾਊਨ ਪਾਇਆਗਾ 1.5 ਫੁੱਟ ਆਪਣੀ ਕੁਰਸੀ ਤੋਂ।
ਅੱਛਾ ਬਾਈ। ਠੀਕ ਹੈ ਜੀ।
ਜਦੋਂ ਬੀਮ ਪਾਤਾ, ਬੀਮ ਦੇ ਉੱਪਰ ਜਿਹੜੀ ਚਿਣਾਈ ਹੋਈ ਹੈ ਸਾਰੀ ਪਲਾਸਟਰ ਕਰੀ ਹੈ ਜੀ।
ਪਾਸਾਂ ਤੋਂ ਪਲਾਸਟਰ ਕਰਤੀ ਤੇ ਉੱਪਰ ਉਹਦੇ?
ਹਾਂ, ਅੰਦਰੋਂ ਬਾਹਰੋਂ। ਉੱਪਰ ਉਹਦੇ ਆਪਾਂ DPC ਪਾਤੀ, DPC ਪਾ ਕੇ ਉਹਦੇ ਉੱਤੇ ਲੁੱਕ ਪੇਪਰ ਪਾਤਾ।
ਅੱਛਾ ਬਾਈ।
ਹਾਂ, ਜਮਾ ਗਰੰਟੀ, ਆਪਾਂ ਤਜਰਬਾ ਕਰਿਆ ਹੋਇਆ ਯਾਰ ਆਪਾਂ ਉਹ।
ਤੇ ਇਹਦੇ ਨਾਲ ਬਾਈ ਗਾਰੰਟੀ ਵਾਲੀ ਗੱਲ ਹੋ ਜਾਂਦੀ ਹੈ ਨਾ। ਤੇ ਪਾਣੀ ਕਿਹੜਾ ਵਰਤਿਆ ਬਾਈ?
ਪਾਣੀ ਆਪਾਂ ਨਹਿਰੀ ਵਰਤੇ ਜੀ।
ਪਾਣੀ ਨਹਿਰੀ ਵਰਤਿਆ, ਕਹਿਣ ਦਾ ਮਤਲਬ ਸੋਨੇ ਤੇ ਸੁਹਾਗਾ ਹੋ ਗਿਆ, ਉੱਤੋਂ ਨਹਿਰੀ ਪਾਣੀ ਵਰਤ ਲਿਆ।
ਹਾਂ, ਇੱਕੋ ਡੱਗ ਬਣਿਆ ਸੀ ਵਧੀਆ ਉਰੇ, ਤੇ ਆਪਦਾ ਭਾਖੜਾਂ ਦਾ ਪਾਣੀ।
ਠੀਕ ਹੈ ਬਾਈ। ਤੇ ਦੋਸਤੋ, 3.5 ਮਹੀਨੇ ਹੋ ਗਏ ਘੱਟੋ ਘੱਟ ਕੋਠੀ ਪਲਾਸਟਰ ਹੋਈ ਨੂੰ, ਕੋਈ ਸ਼ੋਰਾ ਸਲਾਬ ਨਹੀਂ। ਚਾਰੇ ਪਾਸੇ ਬਾਈ ਸਾਰਾ ਸੀਨ ਦਿਖਾ ਦਿਓ। ਤੇ ਬਾਈ ਆਪਾਂ ਡਿਜ਼ਾਈਨ ਦਿਖਾਈਏ ਨਾਲ ਦੀ ਨਾਲ ਹਨਾ। ਤੇ ਇੱਧਰ ਬਾਈ, ਇੱਧਰ ਡਰਾਇੰਗ ਰੂਮ ਦਾ ਏਰੀਆ।
ਇਹ ਆਪਣਾ ਡਰਾਇੰਗ ਰੂਮ ਆ ਗਿਆ ਜੀ।
ਤੇ ਬਾਈ ਡਾਊਨ ਸੀਲਿੰਗ ਵਗੈਰਾ ਦਿਖਾ ਦਿਓ, ਕੰਮ ਚੱਲੀ ਜਾਂਦਾ। ਕੋਠੀ ਕੰਪਲੀਟ ਹੋਈ ਤਾਂ ਆਪਾਂ ਅੱਗੇ ਸਾਰਾ ਦਿਖਾਵਾਂਗੇ ਬਾਈ, ਹਨਾ?
ਹਾਂਜੀ।
ਬਾਈ ਜਦੋਂ ਹੁਣ ਆਪਾਂ ਘਰ ਬਣਾਉਣੇ ਆ ਨਾ, ਉਦੋਂ ਬਾਅਦ ਤੁਹਾਡਾ 30 40 ਸਾਲ ਦੇ ਤਜਰਬੇ ਤੋਂ ਲੋਕ ਇਹ ਚੀਜ਼ ਵੀ ਅਗਲਾ ਜਾਣਦਾ ਹੋਊਗਾ ਵੀ ਬਾਈ ਹੋਰਾਂ ਤੋਂ ਪਲਾਸਟਰ ਤੱਕ ਹੋ ਗਿਆ, ਅਸੀਂ ਪੀਓਪੀ ਵਗੈਰਾ ਦਾ ਜਾਂ ਪੱਥਰ ਦਾ ਹੋ ਗਿਆ ਜਾਂ ਲੱਕੜ ਦਾ, ਵੀ ਉਹ ਬਾਈ ਕਿੱਥੋਂ ਕਿੱਥੋਂ ਲਿਆ ਕੇ ਕੀ ਕੀ ਚੀਜ਼ ਬਾਏ ਕਰੀਏ, ਕਿਹੜੀ ਲੱਕੜ ਲਾਈਏ, ਕਿਹੜਾ ਪੱਥਰ ਲਾਈਏ, ਇਹ ਚੀਜ਼ ਤੁਹਾਨੂੰ ਪੁੱਛਦੇ ਹੋਣੇ। ਹੁਣ ਇਹਦੇ 'ਚ ਪੱਥਰ ਚੱਲੀ ਜਾਂਦਾ ਹੁਣ ਟਾਇਲ ਦਾ ਕੰਮ ਨਾ, ਇਹ ਤੁਹਾਨੂੰ ਪੁੱਛਿਆ ਹੋਣਾ ਬਾਈ ਹੋਰਾਂ ਨੇ ਵੀ।
ਹਾਂਜੀ ਹਾਂਜੀ। ਹਾਂਜੀ, ਉਹ ਪੁੱਛਿਆ ਤੇ ਆਪਾਂ ਗੋਰਾ ਆਪਣਾ ਟਾਇਲ ਵਾਲਾ ਜਿਹੜਾ ਜੀ ਰਾਮਪੁਰੇ।
ਅੱਛਾ ਬਾਈ, ਤੁਸੀਂ ਵੀ ਦੇਖਿਆ ਹੋਣਾ ਉਹਨਾਂ ਦਾ ਵੀ ਕੰਮ?
ਹਾਂ, ਤੇ ਉਹ ਦੇਖਿਆ ਵੀ, ਉਹਨਾਂ ਤੋਂ ਲਵਾਇਆ ਵੀ ਬਾਕੀ ਬਹੁਤ ਕੋਠੀਆਂ 'ਚ।
ਠੀਕ ਹੈ ਬਾਈ, ਠੀਕ ਹੈ।
ਹਾਂ, ਬਹੁਤ ਵਧੀਆ ਚੀਜ਼ ਹੈ ਉਹਨਾਂ ਦੀ।
ਠੀਕ ਹੈ ਬਾਈ, ਠੀਕ ਹੈ। ਤੇ ਟਾਇਲ ਹੁਣ ਲੱਗੀ ਜਾਂਦੀ ਹੈ। ਤੇ ਦੋਸਤੋ, ਇਹ ਟਾਇਲ ਬਾਈ ਕੀਤੀ ਹੈ ਬਾਈ ਹੋਰਾਂ ਨੇ ਗੋਰਾ ਟਾਇਲ ਰਾਮਪੁਰਾ ਤੋਂ। ਆਪਾਂ ਜ਼ਿਆਦਾਤਰ ਕੋਠੀਆਂ ਦੇ ਵਿੱਚ ਲੱਗੀ ਦੇਖਦੇ ਹਾਂ ਇਹ, ਤੇ ਕਈ ਥਾਈਂ ਆਪਾਂ ਨੂੰ ਜੋ ਆਪਣੇ ਕਸਟਮਰ ਭਰਾ ਹੁੰਦੇ ਆ, ਕੋਠੀਆਂ ਵਾਲੇ ਵੀ ਭਰਾ ਹੁੰਦੇ ਆ, ਉਹ ਦੱਸਦੇ ਆ ਵੀ ਵਧੀਆ ਟਾਇਲ ਹੁੰਦੀ ਆ। ਤੇ ਬਾਈ ਹੁਣ ਆਪਾਂ ਇੱਥੋਂ ਡਿਜ਼ਾਈਨ ਸ਼ੁਰੂ ਕੀਤਾ, ਮੰਨ ਕੇ ਚਲੋ ਇੱਧਰੋਂ ਆਪਾਂ ਦੇਖ ਲਿਆ ਨਾ, ਇੱਧਰ ਡਰਾਇੰਗ ਰੂਮ ਦਾ ਏਰੀਆ ਆ ਗਿਆ।
ਹਾਂਜੀ।
ਤੇ ਬਾਈ ਇੱਧਰ ਗਾਹਾਂ ਦੀ ਗਾਹਾਂ ਆਪਾਂ ਨੂੰ ਦੱਸੀ ਜਾਇਓ ਕਿੱਥੇ ਕਿੱਥੇ ਕੀ ਕੀ ਰੱਖਿਆ।
ਇਹ ਆਪਣਾ ਡਰਾਇੰਗ ਰੂਮ ਨੂੰ ਜੀ ਆਪਾਂ ਨਾ ਇੱਧਰ ਵਾਸ਼ਰੂਮ ਆ ਗਿਆ, ਵੀ ਨਾਲੇ ਇੱਧਰੋਂ ਆਪਾਂ ਯੂਜ਼ ਕਰ ਸਕਦੇ ਹਾਂ, ਨਾਲੇ ਉੱਧਰੋਂ ਬੈੱਡਰੂਮ ਨੂੰ।
ਠੀਕ ਹੈ ਬਾਈ। ਠੀਕ ਹੈ ਬਾਈ। ਉਧਰ ਦੀ ਨਿਕਲ ਜਾਂਦੇ ਬਾਈ ਆਪਾਂ।
ਹਾਂ।
ਆ ਜਾਓ, ਉਧਰ ਬੈੱਡਰੂਮ 'ਚ ਜਾਈਦਾ ਬਾਈ ਇੱਧਰ ਦੀ।
ਹਾਂ, ਆਹ ਡਰੈਸਿੰਗ ਰੂਮ ਆ ਗਿਆ।
ਆਹ ਡਰੈਸਿੰਗ ਆ ਗਿਆ।
ਹਾਂਜੀ, ਕੋਈ ਇੱਧਰੋਂ ਵੀ ਵਰਤ ਸਕਦਾ ਤੇ ਉੱਧਰੋਂ ਵੀ ਆਪਣਾ ਡਰਾਇੰਗ ਰੂਮ 'ਚੋਂ ਵੀ ਜ਼ਰੂਰੀ ਹੁੰਦਾ ਨਾ।
ਕਹਿਣ ਦਾ ਮਤਲਬ ਬਾਈ ਲੌਬੀ ਦੇ ਵਿੱਚ ਉਧਰ ਗੇਟ ਦੇਤਾ ਸੀ ਵਾਸ਼ਰੂਮ ਦਾ, ਤੇ ਆਪਾਂ ਲੌਬੀ 'ਚ ਦੁਬਾਰੇ ਚੱਲਦੇ ਹਾਂ ਬਾਈ। ਆਹ ਬੈੱਡਰੂਮ ਆ ਗਿਆ, ਤੇ ਇੱਥੋਂ ਕਹਿਣ ਦਾ ਮਤਲਬ ਬਾਈ ਦੋਨਾਂ ਚੀਜ਼ਾਂ ਨਾਲ ਅਟੈਚ ਕਰਤਾ ਹੈ, ਵਾਸ਼ਰੂਮ ਤੇ ਡਰੈਸਿੰਗ ਏਰੀਆ।
ਹਾਂਜੀ ਹਾਂਜੀ, ਪਹਿਲਾਂ ਨਕਸ਼ੇ ਵਾਲੇ ਨੇ ਦਿੱਤਾ ਨਹੀਂ ਸੀਗਾ ਜੀ ਇਹ।
ਅੱਛਾ ਬਾਈ।
ਇਹ ਆਪਾਂ ਆਪਦੇ ਕੋਲੋਂ ਹੀ ਮਤਲਬ ਛੱਡਿਆ ਹੈਗਾ।
ਇਹਦਾ ਬਾਈ ਮੰਨ ਕੇ ਚਲੋ ਅਲੱਗ ਤੋਂ ਦੇਖ ਆਪਾਂ ਦੇਖੀਏ।
ਹਾਂ, ਇਹ ਡਰਾਇੰਗ ਰੂਮ ਕਹਿੰਦੇ ਸੀ ਵੀ ਨਕਸ਼ੇ ਵਾਲੇ ਕਹਿੰਦੇ ਬਾਹਰ ਬਣਾ ਲਓ ਬਾਥਰੂਮ, ਵੀ ਆਪਾਂ ਸੋਚਿਆ ਵੀ ਬਾਥਰੂਮ ਬਾਹਰ ਬਣਾਉਣ ਦੀ ਵੀ ਲੋੜ ਨਹੀਂ, ਆਪਾਂ ਨੂੰ ਏਸੀ ਸਾਰ ਸਕਦਾ ਨਾ।
ਅੱਛਾ, ਵੀ ਜੇ ਇੱਥੋਂ ਮੰਨ ਕੇ ਚੱਲੋ ਬੰਦਾ ਆ ਰਿਹਾ, ਕੋਈ ਬੈਠਾ ਹੈ, ਉੱਥੋਂ ਯੂਜ਼ ਕਰ ਸਕਦਾ ਇੱਥੋਂ ਉੱਠ ਕੇ।
ਹਾਂ
ਤੇ ਅਗਰ ਕੋਈ ਇੱਥੇ ਬਜ਼ੁਰਗ ਕਈ ਵਾਰੀ ਪਿਆ ਕੋਈ ਲੌਬੀ ਦੇ ਵਿੱਚ, ਇੱਥੋਂ ਵੀ ਯੂਜ਼ ਕਰ ਸਕਦਾ, ਬੈੱਡਰੂਮ ਦੇ ਵਿੱਚ ਦੀ ਜਾਣ ਦੀ ਲੋੜ ਨਹੀਂ, ਨਾਲੇ ਉੱਧਰੋਂ ਅਟੈਚ ਹੋ ਗਿਆ, ਨਾਲੇ ਉੱਧਰੋਂ।
ਹਾਂਜੀ, ਪਿਆ, ਹਾਂ, ਲੋੜ ਨਹੀਂ ਪੈਂਦੀ। ਹਾਂ,
ਤੇ ਬਾਈ ਜੇ ਹੁਣ ਇੱਧਰ ਦੀ ਗੱਲ ਕਰੀਏ, ਕਿਚਨ ਇੱਧਰ ਦੇਤਾ ਬਾਈ।
ਇਹ ਹਾਂ ਜੀ।
ਤੇ ਦੋਸਤੋ ਖੁੱਲਾ ਏਰੀਆ ਬਹੁਤ ਆ, 21-2200 ਸਕੁਅਰ ਫੁੱਟ ਏਰੀਆ ਥੱਲੇ ਥੱਲੇ ਇਕੱਲਾ, ਤੇ ਖੁੱਲੇ ਬੈੱਡਰੂਮ ਨੇ। ਬੈੱਡਰੂਮ ਚਾਹੇ ਦੋ ਹੀ ਰੱਖਿਆ ਨਾ ਬਾਈ ਥੱਲੇ, ਬੈੱਡਰੂਮ ਜ਼ਿਆਦਾ ਰੱਖਣ ਦੀ ਲਾਲਚ ਨਹੀਂ ਕੀਤਾ ਕੋਈ ਵੀ, ਦੋ ਬੈੱਡਰੂਮ ਰੱਖੇ ਨੇ।
ਹਾਂਜੀ ਹਾਂਜੀ
ਤੇ ਬਾਈ ਇੱਧਰਲਾ ਬੈੱਡਰੂਮ ਵੀ ਨਾਲ ਦੀ ਨਾਲ ਦਿਖਾ ਦਿਓ, ਕਿਚਨ ਆਪਾਂ ਦਿਖਾਤਾ, ਪਿੱਛੇ ਜ਼ਰੂਰ ਦਿਖਾ ਦਿਓ ਬਾਈ ਚ ਨਾ। ਇਹਦੇ 'ਚ ਵੀ ਬਾਈ ਇੱਕ ਅਟੈਚ ਕਰਤਾ।
ਹਾਂਜੀ ਹਾਂਜੀ।
ਤੇ ਬੈੱਡਰੂਮ ਆ ਦੋਸਤੋ ਦੋਨਾਂ 'ਚ ਹੀ ਅਟੈਚ ਕਰਤਾ, ਡਰੈਸਿੰਗ ਤੇ ਵਾਸ਼ਰੂਮ ਏਰੀਆ।
ਅੱਛਾ,
ਤੇ ਬਾਈ ਆਹ ਇੱਧਰ ਦਿਖਾਇਓ ਇੱਕ ਮਿੰਟ, ਆਹ ਪਿਛਲੇ ਪਾਸੇ ਬਾਈ ਜਿਵੇਂ ਜਗ੍ਹਾ ਛੱਡੀ ਆ ਨਾ, ਆਹ ਕਾਂਸਾਈਆਂ ਕਾਹਦੇ ਵਾਸਤੇ ਬਾਈ?
ਇਹ ਤੇ ਜੀ ਆਪਣਾ ਨਾ ਗਮਲੇ ਗੁਮਲੇ ਟਿਕ ਜਾਣਗੇ, ਨਾ ਤਾਂ ਹਰੇ ਬਾਈ ਮਤਲਬ ਕੋਈ ਵਿੰਡੋ ਦੇ ਸਾਹਮਣੇ ਇਹ ਰੱਖੀ ਹੈਗੀ ਉਧਰ।
ਠੀਕ ਹੈ, ਤੇ ਨਾਲੇ ਬਾਈ ਰੋਸ਼ਨੀ ਇਧਰੋਂ, ਨਾਲੇ ਤਾਂ ਜਗ੍ਹਾ ਛੱਡਤੀ, ਨਾਲੇ ਗਮਲੇ ਵਗੈਰਾ ਟਿਕ ਜਾਣਗੇ, ਨਾਲੇ ਕੋਈ ਚੀਜ਼ ਇਹ ਬਰਤਨ 'ਚ ਵੀ ਆ ਜੂ ਨਾ ਬਾਈ ਥਾਂ,
ਹਾਂ, ਨਾ ਰੋਸ਼ਨੀ ਆਊਗੀ। ਹਾਂ, ਗਮਲੇ ਵਗੈਰਾ ਲੱਗ ਜਾਣਗੇ ਬਰਤਨ ਚ ਆਜੂ, ਜਿਵੇਂ ਅੰਦਰ ਕੋਈ ਆਪਣਾ ਵਾਸ਼ਿੰਗ ਮਸ਼ੀਨ।
ਵਾਸ਼ਿੰਗ ਮਸ਼ੀਨ ਵਗੈਰਾ ਰੱਖ ਵਾਸਤੇ, ਵਾਸ਼ਿੰਗ ਮਸ਼ੀਨ ਉਹਦੇ ਵਾਸਤੇ ਵੀ ਆਪਾਂ ਕਰ ਸਕਦੇ ਹਾਂ, ਵਾਸ਼ਿੰਗ ਏਰੀਆ ਰੱਖ ਸਕਦੇ ਹਾਂ ਇਹਨੂੰ।
ਹਾਂ ਹਾਂ ਹਾਂ।
ਤੇ ਦੋਸਤੋ ਬਹੁਤ ਸੋਹਣਾ ਡਿਜ਼ਾਈਨ ਹੈ। ਤੇ ਬਾਈ ਆਹ ਚੰਗੀ ਤਰ੍ਹਾਂ ਦਿਖਾ ਦਿਓ ਫਰਸ਼ ਵਗੈਰਾ, ਜੋ ਟਾਇਲ ਵਗੈਰਾ ਲਾਈ ਹੈ ਬਾਈ, ਇਹ ਸਾਈਜ਼ ਵੀ ਕਾਫੀ ਲੱਗਦਾ ਹਨਾ?
ਹਾਂ, ਇਹ ਆਪਣਾ ਹੈਗਾ 4-2 ਦਾ।
4-2 ਦਾ ਸਾਈਜ਼ ਹੈ ਬਾਈ।
ਹਾਂ।
ਤੇ ਇਧਰਲੇ ਪਾਸੇ ਬਾਈ ਚੁੱਲ੍ਹਾ ਚੌਂਕਾ ਰੱਖਤਾ।
ਇਹ ਚੁੱਲ੍ਹਾ ਚੌਂਕਾ ਜੀ ਆਪਣਾ।
ਇਹਦੀ ਬਾਈ ਜ਼ਰੂਰਤ ਹੁੰਦੀ ਹੈ ਸਖਤ ਹਨਾ ਆਪਣੇ ਪਿੰਡਾਂ 'ਚ।
ਇਹਦੀ ਜ਼ਰੂਰ ਆਪਣੇ ਪਿੰਡਾਂ 'ਚ ਲੋੜ ਪੈਂਦੀ ਹੈ ਜੀ।
ਠੀਕ ਹੈ, ਇੱਧਰ ਵੀ ਚੁੱਲ੍ਹਾ ਚੌਂਕਾ ਰੱਖਤਾ ਤੇ ਉੱਧਰ ਬਾਈ ਇਹ ਵੀ ਕਿਚਨ ਹੈਗਾ।
ਹਾਂ, ਇਹ ਕਿਚਨ ਆ ਗਿਆ ਜੀ।
ਇਹ ਕਹਿਣ ਦਾ ਮਤਲਬ ਇੱਕ ਆਪਾਂ ਕਹਿ ਸਕਦੇ ਹਾਂ ਵੀ ਇੱਥੇ ਨਾਲੇ ਕਿਚਨ ਹੋ ਗਿਆ ਬਾਹਰਲੇ ਪਾਸੇ, ਨਾਲੇ ਬਾਈ ਅੰਦਰਲੇ ਪਾਸੇ ਆ।
ਹਾਂ ਜੀ।
ਤੇ ਸਟੋਰ ਵੀ ਇੱਕ ਤਰ੍ਹਾਂ ਦਾ ਬਾਈ ਹੈਗਾ ਨਾ ਇਹ ਆਟਾ ਵਗੈਰਾ ਰੱਖਣ ਨੂੰ।
ਉਹ ਆਪਣੇ ਪਿੰਡਾਂ 'ਚ ਆਟਾ ਵਗੈਰਾ, ਹਾਂ, ਇਹ ਥੱਲੇ ਸਾਰੇ ਉਹ ਬਣ ਜਾਣਗੇ ਖਾਨੇ।
ਤੇ ਬਾਈ ਤੁਹਾਡਾ ਕੰਮ ਬਾਈ ਦਾ ਜ਼ਰੂਰ ਦਿਖਾਓ ਬਾਈ। ਤੇ ਤੁਸੀਂ ਦੇਖ ਰਹੇ ਹੋ ਬਾਹਰੋਂ ਵੀ ਘੱਟੋ ਘੱਟ 3.5 ਮਹੀਨੇ ਹੋ ਗਏ, ਸਰਦੀ ਦੀ ਰੁੱਤ ਹੈ, ਕਿਤੇ ਸ਼ੋਰਾ ਸਲਾਬ ਨਹੀਂ। ਬਾਈ ਨੇ ਜਿਹੜਾ ਬੰਦੋਬਸਤ ਕੀਤਾ ਇਹ ਤੁਸੀਂ ਦੱਸਣਾ ਜ਼ਰੂਰ ਹੈ ਵੀ ਕਿਵੇਂ ਲੱਗਿਆ। ਹੋ ਗਏ ਘੱਟੋ ਘੱਟ ਨਾ ਪਲਾਸਟਰ ਇਹਨੂੰ।
ਹਾਂਜੀ।
ਇਹਦੇ 'ਚ ਆਪਾਂ ਜਿਹੜਾ ਸ਼ੋਰੇ ਸਲਾਬ ਦਾ ਮੰਨ ਕੇ ਚਲੋ ਤੁਸੀਂ ਹੱਲ ਕੀਤਾ, ਲੁੱਕ ਪੇਪਰ ਵਗੈਰਾ ਹੋ ਗਿਆ, ਪਲਾਸਟਰ ਹੋ ਗਈਆਂ ਨੇ ਹਨਾ, ਤੇ ਨਹਿਰੀ ਪਾਣੀ ਹੋ ਗਿਆ ਉੱਤੋਂ।
ਠੀਕ ਹੈ ਜੀ। ਹਾਂਜੀ ਹਾਂਜੀ। ਨਹਿਰੀ ਪਾਣੀ ਹੋ ਗਿਆ।
ਤੇ ਇਹਦੇ 'ਚ ਕਿਤੇ ਬਾਈ ਸ਼ੋਰਾ ਸਲਾਬ ਦੇਖਣ ਨੂੰ ਮਿਲਦਾ ਵੀ ਨਹੀਂ, ਦਿਖਾ ਵੀ ਦਿਓ ਬਾਈ ਨਾਲ ਦੀ ਨਾਲ, ਸਾਰੀ ਚਾਰ ਦੁਆਰਾ ਵੀ ਦਿਖਾ ਦਿਓ। ਤੇ ਬਾਈ ਇਹ ਐਕਸਪੀਰੀਅੰਸ ਹੈ ਜਿਹੜਾ ਤੁਹਾਡਾ, ਤੁਸੀਂ ਕਿੰਨੇ ਟਾਈਮ ਤੋਂ ਇਹ ਯੂਜ਼ ਕਰਨ ਲੱਗੇ ਹੋ? ਪਹਿਲਾਂ ਤੁਸੀਂ ਇਹ ਮੰਨ ਕੇ ਚੱਲੋ ਜਿਵੇਂ ਹੁਣ ਸ਼ੁਰੂ ਤੋਂ ਤੁਸੀਂ ਨਿਉਆਂ ਨੂੰ ਪਲਾਸਟਰ ਕਰਦੇ ਹੁੰਦੇ ਸੀ ਜਾਂ ਕਦੋਂ ਕਦੋਂ ਕਰਨ ਲੱਗੇ ਹੋ?
ਨਹੀਂ ਨਹੀਂ, ਇਹ ਤਾਂ ਬਸ ਸਾਨੂੰ ਹੋ ਗਏ ਘੱਟੋ ਘੱਟ 3 ਕੁ ਸਾਲ ਹੀ ਹੋਏ ਜੀ।
ਪਹਿਲਾਂ ਤਾਂ ਬਾਈ ਮੈਨੂੰ ਐਂ ਲੱਗਦਾ ਵੀ ਪਾਣੀ ਚੰਗੇ ਸੀ ਹਨਾ,
ਪਾਣੀ ਵੀ ਚੰਗੇ ਸੀਗੇ, ਮਟੀਰੀਅਲ ਵੀ ਵਧੀਆ ਆਉਂਦਾ ਸੀਗਾ।
ਫਰਕ ਹੈ ਬਾਈ, ਇਹ ਵੀ ਗੱਲ ਤੁਹਾਡੀ ਸਹੀ ਹੈ ਵੀ ਮਟੀਰੀਅਲ ਵਧੀਆ ਹੁੰਦਾ ਸੀ, ਹੁਣ ਥੋੜੀ ਥੋੜੀ ਮਿਲਾਵਟ ਜ਼ਰੂਰ ਹੈ, ਉਹ ਚੀਜ਼ਾਂ ਨੂੰ ਰਲਾ ਕੇ ਜਦੋਂ ਸ਼ੋਰਾ ਆ ਜਾਂਦਾ ਨਾ ਬਾਈ।
ਮਿਲਾਵਟ ਜ਼ਰੂਰ ਆ ਆ ਜਾਂਦਾ ਜੀ।
ਤੇ ਪਹਿਲਾਂ 3 ਸਾਲ ਪਹਿਲਾਂ ਬਾਈ ਆਪਾਂ ਜੇ ਦੇਖੀਏ ਹਰ ਇੱਕ ਚੀਜ਼, ਕਿਉਂਕਿ ਬਾਈ ਇੱਟ ਦੇ ਵਿੱਚ ਵੀ ਕੋਈ ਦਿੱਕਤ ਆ ਜਾਂਦੀ ਸੀ, ਇੱਟ ਦੇ ਵਿੱਚ ਮਿਲਾਵਟ ਕਹਿੰਦਾ ਤਾਂ ਹੁਣ ਵੱਧ ਹੋਣ ਲੱਗੀ, ਪਹਿਲਾਂ ਘੱਟ ਸੀ,
ਇੱਟ 'ਚ ਵੀ ਹਾਂ ਸ਼ੋਰਾ ਹੁੰਦਾ ਜੀ। ਹਾਂ, ਇੱਟ 'ਚ ਵੀ ਸ਼ੋਰਾ ਹੁੰਦਾ, ਜੇ ਆਪਾਂ ਨਹਿਰੀ ਪਾਣੀ ਵਰਤਾਂਗੇ ਤਾਂ ਉਹ ਉੱਡ ਜਾਂਦਾ ਉਹ।
ਤਾਂ ਉੱਡ ਜਾਂਦਾ, ਰਹਿੰਦਾ ਨਹੀਂ, ਇਹ ਵੀ ਚੀਜ਼ ਹੈ ਬਾਈ।
ਹਾਂ, ਬਾਕੀ ਪਲਾਸਟਰ ਆਪਾਂ ਜੇ ਥੋੜ੍ਹਾ ਠਹਿਰ ਕੇ ਕਰੀਏ, 6 ਮਹੀਨੇ ਟੱਪ ਜਾਣ ਨਾ, ਮੀਂਹ ਮੂੰਹ ਪੈ ਜੇ ਤਾਂ ਆਪੇ ਸ਼ੋਰਾ ਉੱਡ ਜਾਂਦਾ।
ਠੀਕ ਹੈ, ਹਾਂਜੀ ਠੀਕ ਹੈ ਬਾਈ। ਤੇ ਇਹਨੂੰ ਬਾਈ ਕਿੰਨਾ ਕੁ ਟਾਈਮ ਬਾਅਦ ਕਰਤਾ ਸੀ ਇਹਨੂੰ?
ਇਹਨੂੰ ਅਸੀਂ ਘੱਟੋ ਘੱਟ 7 ਮਹੀਨੇ ਠਹਿਰ ਕੇ ਕਰਿਆ ਜੀ।
ਤੇ ਬਾਈ ਜੇ ਮੰਨ ਕੇ ਚੱਲੋ ਕੋਠੀ ਬਣਾਉਣੀ ਹੈ ਕਿਸੇ ਨੇ ਹਨਾ, ਕਿਸੇ ਵੀ ਭਰਾ ਨੇ, ਕੋਈ ਬੰਦਾ ਕਹਿੰਦਾ ਵੀ ਯਾਰ ਆਪਾਂ ਕੋਠੀ ਬਣਾਉਣੀ ਹੈ, ਜਿਵੇਂ ਤੁਹਾਡਾ ਐਕਸਪੀਰੀਅੰਸ ਹੋ ਗਿਆ ਘੱਟੋ ਘੱਟ 35-40 ਸਾਲ ਪੁਰਾਣਾ ਬਣਾਉਂਦਿਆਂ ਨੂੰ ਬਾਈ 35-40 ਸਾਲ ਇੱਕ ਕੰਮ ਨੂੰ ਦੇ ਕੇ ਬਹੁਤ ਹੋ ਜਾਂਦੇ ਆ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ
ਤੇ ਤੁਸੀਂ ਇੱਕ ਪਿੰਡ ਦੇ ਵਿੱਚ ਹੀ, ਕਿਉਂਕਿ ਮੇਰੇ ਪਿੰਡ ਦੇ ਵਿੱਚ ਹੀ ਖੜ੍ਹੇ ਆਪਾਂ, ਇੱਥੇ ਤੁਸੀਂ ਘੱਟੋ ਘੱਟ 50 ਕੋਠੀਆਂ ਮੈਂ ਵੀ ਦੇਖੀਆਂ, ਮੰਨ ਕੇ ਲਗਭਗ ਤੁਹਾਡੀਆਂ ਬਣੀਆਂ ਹੋਈਆਂ ਕੋਠੀਆਂ ਨੇ ਸਾਰੀਆਂ, ਆਪਾਂ ਸੁਰਤ ਦੇ ਵਿੱਚ ਆਪਦੀ 'ਚ ਦੇਖਦੇ ਹਾਂ, ਅਸੀਂ ਤਾਂ ਤੁਹਾਡੇ ਤੋਂ ਛੋਟੇ ਹਾਂ ਬਹੁਤ ਉਮਰ 'ਚ ਵੀ।
ਹਾਂਜੀ। ਕੋਰ ਕੋਰ ਵਾਲੀ ਜੀ। ਹਾਂਜੀ ਹਾਂਜੀ
ਉਹ ਚੀਜ਼ ਆ ਬਾਈ, ਉਹਦੇ ਨਾਲ ਜੇ ਹੁਣ ਕਿਸੇ ਕੋਈ ਭਰਾ ਤਜਰਬਾ ਦੇਖ ਕੇ ਤੁਹਾਡੀਆਂ ਆਪਾਂ ਕੋਠੀਆਂ ਜਿਹੜੀ ਦਿਖਾ ਰਹੇ ਹਾਂ, ਇਹ ਵੀ ਦੇਖ ਕੇ ਕੋਈ ਬੰਦਾ ਤੁਹਾਡੇ ਤੋਂ ਕੋਠੀ ਬਣਾਉਣਾ ਚਾਹੁੰਦਾ, ਉਹ ਬੰਦਾ ਆਪ ਟੈਨਸ਼ਨ ਨਹੀਂ ਲੈਣਾ ਚਾਹੁੰਦਾ ਕੋਈ ਵੀ, ਉਹ ਵੀ ਕਰ ਸਕਦਾ ਬਾਈ।
ਹਾਂਜੀ। ਠੀਕ ਹੈ ਜੀ। ਨਾ ਕਰ ਦਾਂਗੇ ਜੀ ਆਪਾਂ।
ਤੁਸੀਂ ਬਾਈ ਫਿਰ ਮਟੀਰੀਅਲ ਦਾ ਕੀ ਰੱਖੋਗੇ ਵੀ ਤੁਹਾਡਾ ਆਹ ਲਾਵਾਂਗੇ ਜੀ, ਆਹ ਚੀਜ਼ਾਂ ਨੇ, ਜਿਵੇਂ ਹੁਣ ਆ ਗਿਆ ਵੀ ਸ਼ੋਰਾ ਸਲਾਬ ਹੋ ਗਿਆ, ਇਹ ਚੀਜ਼ਾਂ ਦਾ ਆਪਾਂ ਦੇਖ ਕੇ, ਕਿਉਂਕਿ ਬੰਦਾ ਚੱਲੇ ਤੁਹਾਡੇ ਹਿਸਾਬ ਨਾਲ।
ਹਾਂਜੀ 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 ਹਾਂਜੀ।
ਹੁਣ ਆਪਾਂ ਬਾਈ ਉੱਪਰੋਂ ਦਿਖਾਉਣੇ ਆ ਨਾ, ਉੱਪਰ ਵਾਲੇ ਪੋਰਸ਼ਨ ਦੇ ਬਾਈ ਕਿੰਨਾ ਏਰੀਆ ਦੱਸਿਆ ਸੀ?
ਉੱਪਰਲਾ 1250 ਆ ਜੀ।
ਉੱਪਰ ਵਾਲਾ 1250 ਬਣਦਾ ਤੇ 2000 2100 ਥੱਲੇ ਹੈ ਬਾਈ,
ਹਾਂਜੀ।
ਤੇ 3200-3300 ਸਕੁਅਰ ਫੁੱਟ ਏਰੀਆ ਦੋਸਤੋ। ਤੇ ਕੋਠੀ ਦਾ ਡਿਜ਼ਾਈਨ ਤੁਸੀਂ ਜ਼ਰੂਰ ਦੱਸੋ ਕਿਵੇਂ ਲੱਗਿਆ।
ਬਾਹਰੋਂ ਵੀ ਬਹੁਤ ਸੋਹਣਾ। ਤੇ ਬਾਕੀ ਬਾਈ ਦਾ ਨਾ ਕੰਮ ਹੈ ਜਿਹੜਾ ਪਲਾਸਟਰ ਦੀ ਸਫਾਈ ਵਗੈਰਾ, ਤੇ ਉਹ ਚੀਜ਼ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਣਾ ਵੀ ਕਿਵੇਂ ਲੱਗਦੀ ਹੈ ਤੁਹਾਨੂੰ। ਉੱਪਰ ਵਾਲੇ ਪੋਰਸ਼ਨ ਤੇ ਆ ਗਏ ਆਪਾਂ ਹੁਣ।
ਰੂਮ ਤਾਂ ਜੀ ਆਪਣੇ ਇੱਕ ਆ ਹੁਣ ਤਾਂ ਬੈੱਡਰੂਮ।
ਉਧਰ ਬੈੱਡਰੂਮ ਆ ਗਿਆ ਬਾਈ ਹੈਂ।
ਹਾਂ ਜੀ।
ਉਧਰ ਉੱਪਰ ਬੈੱਡਰੂਮ ਤੇ ਆ ਗਏ ਬਾਈ ਨਾ, ਉੱਪਰ ਵਾਲਾ ਇੱਕ ਬੈੱਡਰੂਮ ਆ ਤੁਸੀਂ ਦਿਖਾਇਆ।
ਹਾਂਜੀ।
ਇਹਦੇ ਨਾਲ ਬਾਲਕੋਨੀ ਬਾਈ ਇਹ ਖੁੱਲਾ ਜੀ ਰੱਖਤਾ ਜਿਵੇਂ।
ਖੁੱਲ੍ਹਾ ਹੈ ਆਪਣਾ, ਉਹ ਸਲਾਈਡਰ ਲੱਗੂਗਾ ਜੀ।
ਇੱਥੇ ਸਲਾਈਡ ਵਿੰਡੋ ਕਹਿ ਦਿੰਦੇ ਜਿਹੜੀ ਆਪਾਂ।
ਹਾਂਜੀ ਹਾਂਜੀ।
ਅੱਛਾ, ਉਹ ਬਾਹਰ ਬੰਦ ਹੋ ਜਾਂਦੀ, ਜੇ ਆਪਾਂ ਖੋਲਤਾ ਇੱਧਰ ਨੂੰ ਤਾਂ ਬਾਹਰ ਇੱਥੋਂ ਕੁਰਸੀ ਵਗੈਰਾ ਡਾਹ ਸਕਦੇ ਹਾਂ ਆਪਾਂ।
ਹਾਂਜੀ। ਹਾਂਜੀ ਹਾਂਜੀ।
ਤੇ ਦੋਸਤੋ ਬਾਹਰੋਂ ਐਲੀਵੇਸ਼ਨ ਤੇ ਪਾਵੇ ਵਗੈਰਾ ਲਾ ਕੇ ਬਹੁਤ ਹੈਵੀ ਲੁੱਕ ਦਿੱਤੀ ਹੈ ਬਾਈ। ਇੱਧਰ ਮੇਰਾ ਵਾਸ਼ਰੂਮ ਇੱਧਰ ਉੱਪਰ ਵੀ ਰੱਖਿਆ ਹੈ?
ਹਾਂਜੀ ਹਾਂਜੀ।
ਉੱਪਰ।
ਇਹ ਡਰੈਸਿੰਗ ਰੂਮ ਆ ਗਿਆ, ਉਹ ਬਾਥਰੂਮ ਆ ਗਿਆ ਜੀ।
ਹਾਂਜੀ ਬਾਈ। ਤੇ ਦੋਸਤੋ ਉੱਪਰ ਵਾਲੇ ਪਾਸੇ ਡਰੈਸਿੰਗ, ਵਾਸ਼ਰੂਮ, ਤੇ ਕਿਤੇ ਕਿਤੇ ਮੈਂ ਬਾਈ ਮੈਨੂੰ ਲੱਗਦਾ ਵੀ ਡਾਊਨ ਸੀਲਿੰਗ ਕੀਤੀ ਹੋਈ ਆ ਲਗਭਗ ਕਮਰਿਆਂ ਦੇ ਵਿੱਚ, ਤੇ ਕਿਤੇ ਕਿਤੇ ਕੱਲੀ ਪੀਓਪੀ ਕੀਤੀ ਹੈ ਨਾ, ਵੀ ਜਿੱਥੇ ਸਰਦਾ ਬੜਾ ਸ਼ੋਅ ਨਹੀਂ ਹੁੰਦਾ, ਇਹ ਵੀ ਚੀਜ਼ ਜ਼ਰੂਰੀ ਹੈ।
ਹਾਂਜੀ ਹਾਂਜੀ। ਸਰਦਾ, ਹਾਂ ਜੀ।
ਜਿਵੇਂ ਇੱਥੇ ਹੋ ਗਈ ਪੀਓਪੀ ਤੇ।
ਇੱਕ ਇੱਧਰ ਵੀ ਆਪਾਂ ਬੈੱਡਰੂਮ ਬਣਾ ਸਕਦੇ ਹਾਂ ਜੀ।
ਠੀਕ ਹੈ ਬਾਈ, ਇੱਥੇ ਬਾਈ।
ਹਾਂ।
ਤੇ ਦੋਸਤੋ ਆਹ ਏਰੀਆ ਛੱਡਿਆ ਹੋਇਆ ਖੁੱਲਾ, ਤੇ ਇੱਥੇ ਬਾਈ ਮੰਨ ਕੇ ਚਲੋ ਇੱਥੇ ਕੰਧ ਲਾ ਕੇ ਬਣਾ ਸਕਦੇ ਹਾਂ।
ਹਾਂ ਜੀ, ਜਦੋਂ ਮਰਜ਼ੀ ਆਪਾਂ ਲੱਕੜ ਨਾਲ ਇੱਕ ਕਮਰਾ ਬਣ ਜੂਗਾ।
ਦੋਸਤੋ ਡਿਜ਼ਾਈਨ ਦੇਖਿਓ ਬਾਈ ਹੋਰਾਂ ਨੇ। ਬਾਈ ਤੁਸੀਂ ਇਹਦੇ 'ਚ ਜੇ ਜਦੋਂ ਬਣਿਆ ਹੋਇਆ ਡਿਜ਼ਾਈਨ ਆਪਾਂ ਦੇਖਦੇ ਹਾਂ, ਉਹਦੇ 'ਚੋਂ ਚੇਂਜ ਕਰਕੇ ਕਹਿੰਦਾ ਉਹਦਾ ਤੁਹਾਡੀ ਰਾਏ ਵੀ ਜ਼ਰੂਰੀ ਹੁੰਦੀ ਹੈ ਨਾ।
ਹਾਂਜੀ। ਚੱਲ ਕੀਤਾ ਜੀ, ਬਹੁਤ ਕੀਤਾ ਜੀ।
ਤੁਸੀਂ ਕੀਤਾ ਕੁਝ ਚੇਂਜ ਇਹ 'ਚ? ਬਹੁਤ ਬਹੁਤ ਕੀਤਾ ਹੈ, ਉਹ ਵੀ ਚੀਜ਼ ਜ਼ਰੂਰੀ ਹੈ।
ਹਾਂ।
ਹੁਣ ਜਿਵੇਂ ਆਹ ਆ ਗਏ ਤੁਸੀਂ ਇੱਥੇ, ਉਹ ਤਰੀਕੇ ਨਾਲ ਗੇਟ ਇੱਧਰ ਨੂੰ ਰੱਖਤਾ।
ਕਿਉਂ ਮਾਲਕ ਨਾਲ ਮਿਲ ਕੇ ਚੱਲਦਾ, ਜਦੋਂ ਮਾਲਕ ਦੇ ਪਸੰਦ ਆ ਗਿਆ ਤਾਂ ਉਦੋਂ ਸਾਡੇ ਪਸੰਦ ਆ ਗਿਆ, ਜੋ ਸਾਡੇ ਪਸੰਦ ਆ ਗਿਆ ਉਦੋਂ ਮਾਲਕ ਦੇ ਵੀ ਆ ਗਿਆ ਜੀ।
ਹਾਂਜੀ ਬਾਈ, ਠੀਕ ਹੈ ਬਿਲਕੁਲ, ਠੀਕ ਹੈ, ਠੀਕ ਹੈ ਬਾਈ। ਇੱਕ ਆਪਾਂ ਜੇ ਚਾਹੀਏ ਤਾਂ ਇੱਥੇ 5 ਇੰਚੀ ਕੰਧ ਲਾ ਕੇ ਰੂਮ ਕੱਢ ਸਕਦੇ ਹਾਂ।
ਰੂਮ ਆ ਜੀ।
ਤੇ ਇੱਧਰ ਬਾਈ
ਇਹ ਆਪਣਾ ਪੋਰਚ ਆ ਗਿਆ ਜੀ।
ਪੋਰਚ ਆ ਗਿਆ ਦੋਸਤੋ, ਖੇਤਾਂ ਦੇ ਵਿੱਚ ਕੋਠੀ ਬਣੀ ਹੈ ਇਹ। ਤੇ ਇੱਥੇ ਪੋਰਚ ਦੇ ਵਿੱਚੋਂ ਆਪਾਂ ਬਾਈ ਗਰਮੀਆਂ ਦੇ ਵਿੱਚ ਚੰਗਾ ਹੀ ਆਰਾਮ ਨਾਲ ਇੱਥੇ ਕੁਰਸੀਆਂ ਵਗੈਰਾ ਡਾਹ ਕੇ ਹਵਾ ਬਹੁਤ ਵਧੀਆ ਆਉਂਦੀ ਹੋਊ ਨਾ ਇੱਥੇ।
ਹਾਂਜੀ।
ਤੇ ਇੱਧਰ ਖੁੱਲ੍ਹਾ ਵਿਹੜਾ ਆ ਗਿਆ, ਤੇ ਬਾਈ ਇੱਧਰ ਚੜ੍ਹਦਾ ਹੈ ਨਾ, ਇੱਧਰ ਸੂਰਜ ਚੜ੍ਹਦਾ, ਆਪਾਂ 11-12 ਵਜੇ ਤੱਕ ਆਰਾਮ ਨਾਲ 1 ਵਜੇ ਤੱਕ ਆਪਾਂ ਧੁੱਪ ਵੀ ਲੱਗ ਸਕਦੀ ਹੈ ਸਰਦੀਆਂ 'ਚ ਨਾ।
ਹਾਂਜੀ ਹਾਂਜੀ। ਹਾਂਜੀ, ਚੜ੍ਹਦਾ ਜੀ। ਆਰਾਮ ਨਾਲ ਜੀ। ਹਾਂਜੀ।
ਤੇ ਬਾਈ ਆਹ ਦਿਖਾਈ ਚਲੋ, ਬਹੁਤ ਸੋਹਣਾ ਡਿਜ਼ਾਈਨ ਹੈ। ਤੇ ਬਾਈ ਜੇ ਆਪਾਂ ਗੱਲ ਕਰੀਏ ਕੋਰਾਂ ਵਗੈਰਾ ਸਾਰਾ ਕੁਛ ਆਹ ਦਿਖਾਓ ਬਾਈ। ਅਸਲ ਨਾ ਆਪਾਂ ਵੱਡੀ ਗੱਲ ਇਹ ਹੁੰਦੀ ਹੈ ਵੀ ਠੇਕੇਦਾਰ ਕੰਮ ਤਾਂ ਕਰ ਦਿੰਦਾ ਬਾਈ, ਕੰਮ ਸਫਾਈ ਵਾਲਾ ਹੋਣਾ ਚਾਹੀਦਾ ਬਈ। ਆਹ ਗਲਾਈਆਂ ਵਗੈਰਾ ਦਿਖਾ ਦਿਓ।
ਅਸਲ ਆ ਜੀ ਮਾਲਕ ਨੂੰ ਤਸੱਲੀ ਹੋਣੀ ਚਾਹੀਦੀ ਹੈ ਜੀ ਜੋ ਕੰਮ ਕਰੇ ਦਾ।
ਠੀਕ ਹੈ ਬਾਈ, ਵੀ ਉਹਦਾ ਮਨ ਖੁਸ਼ ਹੋਵੇ।
ਹਾਂ, ਸਾਡਾ ਵੀ ਕੰਮ ਕਰੇ ਦਾ ਫਿਰ ਤਾਂ ਜੇ ਮਾਲਕ ਦੀ ਤਸੱਲੀ ਕਰਾਉਣ ਵਾਸਤੇ
ਠੀਕ ਹੈ ਬਾਈ, ਤੇ ਮਨ ਖੁਸ਼ ਹੋਣਾ ਚਾਹੀਦਾ ਬੰਦੇ ਦਾ, ਕਹਿਣ ਦਾ ਮਤਲਬ ਜਦੋਂ ਤੁਸੀਂ ਕੰਮ ਕਰਦੇ ਹੋ।
ਖੁਸ਼ ਹੋਣਾ ਚਾਹੀਦਾ। ਹਾਂ ਜੀ।